Western Community College Surrey and Abbotsford ਦੇ ਵਿੱਚ ਇਹਦੇ ਕੈਂਪਸ ਨੇ ਦੋ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਜਿੱਥੇ ਬੱਚੇ ਜਿਹੜੇ ਸਟੂਡੈਂਟ ਵੀਜ਼ਾ ਦੇ ਅਪਲਾਈ ਕਰਨਾ ਚਾਹੁੰਦੇ ਆ ਘੱਟ ਬਜਟ ਦੇ ਉੱਪਰ, ਜਿੱਥੇ ਅਸੀਂ ਇੱਕ ਸਾਲ ਦੀ ਫੀਸ ਸਿਰਫ $10,000 ਹੀ ਪੇ ਕਰਦੇ ਹਾਂ, ਮੀਨਸ ਕਿ ਇੰਡੀਆ ਦਾ 6 ਤੋਂ 6.5 ਲੱਖ ਰੁਪਈਆ ਬਣਦਾ ਇੱਕ ਸਾਲ ਦੀ ਜਿਹੜੀ ਆਪਾਂ ਫੀਸ ਭਰਦੇ ਹਾਂ। ਸੋ ਇਹਦੇ ਵਿੱਚ ਬੱਚਾ ਜਾ ਕੇ ਪੜ੍ਹ ਸਕਦਾ। ਟੋਟਲ ਡਿਗਰੀ ਦੀ cost, Bachelor of Hospitality Management the course ਆ, ਆਰਟਸ ਐਂਡ ਕਮਰਸ ਵਾਲੇ ਬੱਚਿਆਂ ਲਈ ਬਹੁਤ ਹੀ ਵਧੀਆ ਆਪਸ਼ਨ ਆ। ਜੇ ਕਿਸੇ ਬੱਚੇ ਦਾ ਗੈਪ ਪੈ ਚੁੱਕਿਆ ਜਾਂ ਉਹਨੇ ਵਿੱਚ ਕੋਈ ਡਿਪਲੋਮਾ ਵਗੈਰਾ ਕੀਤਾ ਹੋਇਆ ਵਾ ਆਪਣਾ, ਜਿਹਦੇ ਵਿੱਚ ਉਹਨਾਂ ਨੇ ਬਿਜ਼ਨਸ ਦੇ ਪ੍ਰੋਗਰਾਮ ਜਾਂ ਹੋਸਪਿਟੈਲਿਟੀ ਦੇ ਕੋਈ ਪ੍ਰੋਗਰਾਮ ਪੜ੍ਹੇ ਹੋਏ ਆ, ਤਾਂ ਉਹਨਾਂ ਲਈ ਵੀ ਇਹ ਬਹੁਤ ਵਧੀਆ ਆਪਸ਼ਨ ਆ, ਜਿੱਥੇ ਬੱਚਾ ਇਹ ਆਪਣੀਆਂ ਕਲਾਸਿਸ ਅਟੈਂਡ ਕਰ ਸਕਦਾ ਜਨਵਰੀ ਇਨਟੇਕ ਦੇ ਲਈ ਜਾ ਕੇ। ਸੋ ਦੋਸਤੋ, ਇਹਦੇ ਵਿੱਚ ਜਿਹੜੀ ਟੋਟਲ ਫੀਸ ਆ ਉਹ $40,000 ਦੇ ਨੀਅਰ ਅਬਾਊਟ ਆਉਂਦੀ ਆ ਪੂਰੀ ਡਿਗਰੀ ਦੀ, ਜਿਹਦੀ ਡਿਊਰੇਸ਼ਨ 2.5 ਸਾਲ ਤੋਂ ਲੈ ਕੇ 4 ਸਾਲ ਦੇ ਵਿੱਚ ਵਿੱਚ ਤੁਸੀਂ ਇਹਨੂੰ ਕੰਪਲੀਟ ਕਰ ਸਕਦੇ ਹੋ। ਫਲੈਕਸੀਬਲ ਡਿਗਰੀ ਕਿਹਾ ਜਾਂਦਾ ਇਹਨੂੰ, ਕਿਉਂਕਿ ਇਹਦੇ 'ਚ ਜਿਹੜੇ ਡ੍ਰੌਪ ਹੁੰਦੇ ਆ 4-4 ਮਹੀਨੇ ਦੇ, ਉਹ ਤੁਸੀਂ ਆਪਦੀ ਚੁਆਇਸ ਨਾਲ ਕਰ ਸਕਦੇ ਆ ਵੀ ਤੁਸੀਂ ਲੈਣਾ ਚਾਹੁੰਦੇ ਆ ਡ੍ਰੌਪ ਜਾਂ ਨਹੀਂ ਲੈਣਾ ਚਾਹੁੰਦੇ। ਸੋ ਜੇ ਆਪਾਂ ਡ੍ਰੌਪ ਨਹੀਂ ਲਵਾਂਗੇ ਤਾਂ ਇਹ 2.5 ਸਾਲ ਦੇ ਵਿੱਚ ਵੀ ਆਪਣੀ ਡਿਗਰੀ ਫਿਨਿਸ਼ ਹੋ ਜਾਂਦੀ ਆ। ਇਹਦੇ ਨਾਲ ਨਾਲ ਜੇ ਮੈਂ ਐਵਰੇਜ ਕਾਸਟ ਦੀ ਗੱਲ ਕਰਾਂ, Canada 'ਚ ਕੋਈ ਵੀ ਜਿਹੜੇ ਕਾਲਜ, ਯੂਨੀਵਰਸਿਟੀਜ਼ ਜਿੱਥੇ ਆਪਾਂ ਜਾ ਕੇ ਪੜ੍ਹਦੇ ਹਾਂ, ਉੱਥੇ 35 ਤੋਂ 36 ਹਜ਼ਾਰ ਡਾਲਰ ਆਪਾਂ 2 ਸਾਲ ਦੇ ਵਿੱਚ ਇੱਕ ਡਿਪਲੋਮਾ ਦੇ ਵਿੱਚ ਇਨਵੈਸਟ ਕਰ ਦਿੰਦੇ ਹਾਂ, ਜਿਹਦੇ ਨਾਲ ਆਪਾਂ ਨੂੰ ਕੱਲ੍ਹ ਨੂੰ PR ਲੈਣ 'ਚ ਵੀ ਡਿਪਲੋਮਾ ਦੇ ਹੀ ਪੁਆਇੰਟ ਮਿਲਦੇ ਆ। ਬਟ ਇੱਥੇ ਅਸੀਂ $40,000 ਸਪੈਂਡ ਕਰਕੇ ਇੱਕ ਬੈਚਲਰ ਡਿਗਰੀ ਲੈ ਸਕਦੇ ਹਾਂ। ਤੇ ਤੁਹਾਡੇ ਨਾਲ ਇਹਦੇ ਨਾਲ ਨਾਲ ਜੇ ਮੈਂ ਸਕਸੈਸ ਰੇਸ਼ੋ ਦੀ ਗੱਲ ਕਰਾਂ ਤਾਂ ਉਹ ਵੀ ਬਹੁਤ ਜ਼ਿਆਦਾ ਹਾਈ ਰਹਿੰਦੀ ਹੈ ਵੀਜ਼ਾ ਦੇ ਲਈ, ਸਪੈਸ਼ਲੀ ਉਹ ਬੱਚਿਆਂ ਲਈ ਜਿਨ੍ਹਾਂ ਦਾ ਵਿੱਚ ਗੈਪ ਪੈ ਚੁੱਕਿਆ ਜਾਂ ਜਿਨ੍ਹਾਂ ਨੇ ਡਿਪਲੋਮਾਸ ਕੀਤੇ ਹੋਏ ਆ। ਸੋ ਦੋਸਤੋ, ਜ਼ਿਆਦਾ ਜਾਣਕਾਰੀ ਲਈ Macro Global ਦੇ ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕਰ ਸਕਦੇ ਆ। ਤੁਹਾਨੂੰ ਅਸੀਂ ਪੂਰੀ ਡਿਟੇਲ 'ਚ ਦੱਸਾਂਗੇ ਕਿ ਕਿੱਥੇ ਤੇ ਕਦੋਂ ਤੁਸੀਂ ਇਹ ਕੇਸ ਲਈ ਅਪਲਾਈ ਕਰ ਸਕਦੇ ਆ। ਬਾਕੀ ਆਪਣੇ ਡਾਕੂਮੈਂਟੇਸ਼ਨ ਨਾਲ ਲੈ ਕੇ ਆਇਓ ਤਾਂ ਕਿ ਅਸੀਂ ਤੁਹਾਡੀ ਕੇਸ ਦੀ ਸਹੀ ਅਸੈਸਮੈਂਟ ਕਰ ਸਕੀਏ। ਧੰਨਵਾਦ।